ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਇੱਕ ਪਾਸੇ ਤਾਂ ਕਮਲ ਕੌਰ ਭਾਬੀ ਦਾ ਮਾਮਲਾ ਦਿਨ ਬ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀ ਮਾਨਸਾ ਦੀ ਜਿਹੜੀ ਟੀਮ ਆ, ਕਮੇਟੀ ਦਾ ਮਾਨਸਾ ਦੀ, ਉਹਨਾਂ ਦੇ ਵੱਲੋਂ ਇਕੱਤਰਤਾ ਕੀਤੀ ਗਈ। ਵੱਡੀ ਇਕੱਤਰਤਾ ਤੋਂ ਬਾਅਦ ਅਹਿਮ ਤੇ ਵੱਡੇ ਫੈਸਲੇ ਲਏ ਗਏ। ਆਖਰ ਕਿਉਂ ਇੰਨਾ ਵੱਡਾ ਇਕੱਠ ਕਰਨ ਦੀ ਅੱਜ ਕਿਸਾਨਾਂ ਨੂੰ ਜ਼ਰੂਰਤ ਪਈ? ਦੋ ਸੌ ਬਾਰਾਂ ਏਕੜ ਜ਼ਮੀਨ ਦਾ ਆਖਰ ਪੂਰਾ ਮਾਜਰਾ ਕੀ ਆ? ਕਿਉਂ ਕਿਸਾਨ ਸਿੱਧੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਚੇਤਾਵਨੀ ਦੇ ਰਹੇ ਨੇ? ਆਖਰ ਹੁਣ ਦੁਬਾਰਾ ਤੋਂ ਮੋਰਚਾ ਲੱਗਣ ਜਾ ਰਿਹਾ, ਕਦੋਂ ਲੱਗੇਗਾ ਮੋਰਚਾ, ਕਿੱਥੇ ਲੱਗੇਗਾ ਮੋਰਚਾ, ਪੂਰੀ ਗੱਲਬਾਤ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਗੱਲਬਾਤ ਕੀਤੀ ਹੈ।
ਅੱਜ ਸੰਯੁਕਤ ਮੋਰਚੇ ਨੇ ਠੂਠਿਆਂ ਵਾਲੀ ਪਿੰਡ ਦੇ ਵਿੱਚ ਜਿਹੜੀ ਰੈਲੀ ਕੀਤੀ ਹੈ ਦਾਣਾ ਮੰਡੀ ਦੇ ਵਿੱਚ, ਸਾਰੇ ਹੀ ਪੰਜਾਬ ਪੱਧਰੇ, ਜ਼ਿਲ੍ਹਾ ਪੱਧਰੇ ਸੰਯੁਕਤ ਮੋਰਚੇ ਦੇ ਆਗੂ ਆਏ ਹੈ, ਵੱਖ-ਵੱਖ ਵਿਚਾਰਾਂ ਸਾਂਝੀਆਂ ਕੀਤੀਆਂ ਤੇ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਉੱਥੋਂ ਦੀ ਜ਼ਮੀਨ ਮਾਲਕਾਂ ਦੀ ਚੁਣੀ ਹੋਈ ਹੈ, ਉਹਨਾਂ ਨੇ ਪ੍ਰਣ ਕੀਤਾ, ਸੌਹਾਂ ਖਾਧੀਆਂ ਵੀ ਜਿੰਦ ਵਗ ਜੂਗੀ, ਜ਼ਮੀਨ ਦਾ ਇੱਕ ਖੁੱਡ ਨਹੀਂ ਦਿੰਦੇ, ਕਿਉਂਕਿ ਜਿਹੜੀ ਜ਼ਮੀਨ ਪਿੱਛੇ ਇੱਕ ਫੁੱਟ ਥਾਂ ਪਿੱਛੇ ਭਾਈ ਦਾ ਗਾਟਾ ਲਾਹ ਦਿੰਦੇ ਹੈ, ਭਾਈ ਦਾ ਲੱਤ ਵੱਢ ਦਿੰਦੇ ਹੈ, ਉਹ ਇੱਥੋਂ ਦੀ ਭਗਵੰਤ ਮਾਨ ਤੇ ਕੇਂਦਰ ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਬਣਾਈ ਹੈ, ਉਹ ਦੋ ਸੌ ਬਾਰਾਂ ਕਿੱਲੇ ਦੇ ਵਿੱਚ ਐ ਨਹੀਂ ਵੜਨ ਦੇਵਾਂਗੇ, ਕਿਉਂਕਿ ਅੱਜ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ, ਸਰਕਾਰ ਫੈਸਲਾ ਕਰ ਲਈ, ਕਿਉਂਕਿ ਸੰਯੁਕਤ ਮੋਰਚੇ ਨੇ ਸਮੁੱਚੇ ਪੰਜਾਬ ਦੇ ਵਿੱਚ ਨੌ ਪੰਜਾ ਸਰਕਾਰ ਨਾਲ ਲੈਤਾ ਹੋਇਆ ਸਾਰੇ ਜ਼ਿਲ੍ਹਿਆਂ ਦੇ ਵਿੱਚ। ਠੂਠਿਆਂ ਵਾਲੀ ਵਾਲਾ ਵੀ ਜਿਹੜਾ ਕੇਸ ਹੈ ਜ਼ਮੀਨ ਰਿਕਵਰ ਕਰਨ ਵਾਲਾ, ਉਹ ਵੀ ਸਰਕਾਰ ਨੇ ਜਿੱਥੇ ਚੇਤਾਵਨੀ ਦਿੱਤੀ ਹੈ, ਉੱਥੇ ਸੰਯੁਕਤ ਮੋਰਚੇ ਨੇ ਕੇਸ ਆ ਜਿਹੜਾ ਉਹ ਹੱਥ ਦੇ ਵਿੱਚ ਲੈਤਾ। ਨੱਕ ਨਹੀਂ ਕਰਨ ਦੇਵਾਂਗੇ ਕਿਸੇ ਸਰਕਾਰੀ ਅਧਿਕਾਰੀ ਨੂੰ, ਕਿਉਂਕਿ ਫੈਸਲਾ ਹੋ ਚੁੱਕਿਆ, ਸਰਕਾਰ ਫੈਸਲਾ ਕਰ ਲਏ, ਸੰਯੁਕਤ ਮੋਰਚੇ ਨੇ ਕਰ ਲਿਆ। ਜਿਹੜੀ ਕਮੇਟੀ ਬਣਾਈ ਹੋਈ ਹੈ ਤੇ ਨਾਲ ਜਿਹੜੇ ਸੰਯੁਕਤ ਮੋਰਚੇ ਦੇ ਆਗੂ ਹੈ, ਉਹਨਾਂ ਨੇ ਇੱਕ ਵਾਰੀ ਡੀਸੀ ਤੇ ਐਸਐਸਪੀ ਸਾਹਿਬ ਨੂੰ ਮਿਲਣਾਗਾ, ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾਗਾ। ਉਸ ਤੋਂ ਬਾਅਦ ਸੰਯੁਕਤ ਮੋਰਚੇ ਦੀ ਮੀਟਿੰਗ ਕਰਕੇ ਉਸ ਤੋਂ ਬਾਅਦ ਐਸਾ ਵੱਡਾ ਐਕਸ਼ਨ ਕਰਨਾਗਾ ਤੇ ਸਰਕਾਰ ਦੀ ਤਸੱਲੀ ਕਰਾ ਦਾਂਗੇ ਵੀ ਜ਼ਮੀਨਾਂ ਦੇ ਵਿੱਚ ਐਂ ਨਹੀਂ ਵੜਿਆ ਜਾਊਗਾ, ਕਿਉਂਕਿ ਇਹਨਾਂ ਨੂੰ ਇਹ ਹੈ ਵੀ ਕੁਛ ਡਰਾਬੇ ਜੇ ਮਾਰ ਕੇ ਕਿਸਾਨ ਜਥੇਬੰਦੀਆਂ ਨੂੰ, ਕੁਛ ਆਮ ਲੋਕਾਂ ਨੂੰ ਡਰਾ ਕੇ ਜ਼ਮੀਨਾਂ ਦੇ ਉੱਤੇ ਐਂ ਕਾਬਜ਼ ਹੋ ਜਾਂਗੇ। ਪੰਜਾਬ ਕੋਲ ਇੱਕੋ ਇੱਕ ਚੀਜ਼ ਹੈ ਜਿਹੜੀ ਜ਼ਮੀਨ ਹੈ ਪੱਧਰ ਤੇ ਇੱਕ ਪਾਣੀ ਹੈ, ਦੋਨੇ ਫਰੀ ਵਾਂਗੂ ਸਰਕਾਰ ਲੈਣ ਨੂੰ ਤਿਆਰ ਹੈ। ਐ ਕੱਚੇ ਪੈਰੀ ਇਹਨਾਂ ਨੂੰ ਸਰਕਾਰ ਨੂੰ ਵਾਹਣ 'ਚ ਨਹੀਂ ਵੜਨ ਦੇਵਾਂਗੇ, ਚਾਹੇ ਕਿੰਨੀਆਂ ਵੀ ਕੁਰਬਾਨੀਆਂ ਕਿਉਂ ਨਾ ਕਰਨੀਆਂ ਪੈ ਜਾਣ।
ਅੱਜ ਅਸੀਂ ਭਾਰਤੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਠੂਠਿਆਂ ਵਾਲੀ ਦੇ ਵਿੱਚੋਂ ਸਰਕਾਰ ਨੇ ਨਵਾਂ ਆਰਡੀਨੈਂਸ ਲਿਆ ਕੇ ਜ਼ਮੀਨਾਂ ਅਕਵਾਇਰ ਕਰਨ ਦਾ ਨਵਾਂ ਢੰਗ ਅਪਣਾਇਆ ਹੈ, ਉਹਦੇ ਖਿਲਾਫ ਸੰਯੁਕਤ ਮੋ ਕਿਸਾਨ ਮੋਰਚੇ ਵੱਲੋਂ ਪਿੰਡ ਠੂਠਿਆਂ ਵਾਲੀ ਦੀ ਦਾਣਾ ਮੰਡੀ ਦੇ ਵਿੱਚ ਰੈਲੀ ਕਰਕੇ ਕਿਸਾਨ ਆਗੂਆਂ ਨੇ ਸਾਰੇ ਪਿੰਡ ਵਾਸੀਆਂ ਨੂੰ ਸੁਚੇਤ ਕੀਤਾ ਹੈ ਕਿ ਕਿਸਾਨ ਦੀ ਜ਼ਮੀਨ ਹੈ ਕਿਸੇ ਵੀ ਕੀਮਤ 'ਤੇ ਐਕਵਾਇਰ ਨਹੀਂ ਹੋਣ ਦੇਵਾਂਗੇ। ਜਿਹੜੀ ਸਰਕਾਰ ਨਵੀਂ ਪਾਲਿਸੀ ਲਿਆਂਦੀ ਹੈ ਕਿ ਪੈਸਾ ਕੋਈ ਦੇਣਾ ਨਹੀਂ, ਜ਼ਮੀਨਾਂ ਐਕਵਾਇਰ ਕਰਕੇ ਉਹਦੇ ਵਿੱਚ ਕਿਸਾਨ ਨੂੰ ਕੁਛ ਮਰਲਿਆਂ ਦਾ ਪਲਾਟ ਦੇਣਾ ਹੈ। ਇਹ ਪਲਾਟ ਹੈ ਜਿਹੜਾ, ਇਹ ਬਹਾਨੇਬਾਜ਼ੀ ਹੈ ਸਰਕਾਰ ਦੀ। ਆਉਣ ਵਾਲੇ ਵੀਹ ਪੱਚੀ ਸਾਲਾਂ ਵਿੱਚ ਇੱਥੇ ਜਿਹੜਾ ਪਲਾਟ ਦਾ ਜਾਂ ਕਿਸੇ ਚੀਜ਼ ਦੀ ਕੋਈ ਕੀਮਤ ਨਹੀਂ। ਸਰਕਾਰ ਜ਼ਮੀਨਾਂ ਹਥਿਆਉਣ ਵਾਸਤੇ ਟੇਢੇ ਵਿੰਗੇ ਹੱਥ ਕੰਡੇ ਵਰਤੇ ਜਿਹੜੇ ਤੋਂ ਬਾਜ ਰਹੇ। ਸਾਰੇ ਪੰਜਾਬ ਦੇ ਵਿੱਚ ਚੁਤਾਲੀ ਹਜ਼ਾਰ ਏਕੜ ਜਿਹੜੀ ਐਕਵਾਇਰ ਕਰਨੀ ਹੈ ਜ਼ਮੀਨ। ਸਾਰੇ ਪੰਜਾਬ ਦੇ ਸੰਯੁਕਤ ਮੋਰਚਾ ਕਿਸਾਨ ਆਪਣਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਸਰਕਾਰ ਨੂੰ ਮਜਬੂਰ ਕਰ ਦੂਗਾ ਕਿ ਜ਼ਮੀਨ ਐਕਵਾਇਰ ਇਸ ਲੋਟ ਨਹੀਂ ਹੋਣ ਦੇਵਾਂਗੇ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ, ਨਾਲ ਹੀ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਸੀ, ਜੋ ਜ਼ੁਲਮ ਕੀਤੇ ਸੀ, ਜਿਸ ਜ਼ਬਰ ਦਾ ਮੁਕਾਬਲਾ ਹੁਣ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਤਿਆਰ ਬਰ ਤਿਆਰ ਹੋ ਚੁੱਕੀਆਂ ਨੇ। ਵੱਡੇ ਇਕੱਠ ਕੀਤੇ ਜਾ ਰਹੇ ਨੇ, ਮੀਟਿੰਗਾਂ ਕੀਤੀਆਂ ਜਾ ਰਹੀਆਂ, ਸਲਾਹ ਮਸ਼ਵਰਿਆਂ ਤੋਂ ਬਾਅਦ ਵੱਡੇ ਫੈਸਲੇ ਲਏ ਜਾ ਰਹੇ ਨੇ। ਤਾਂ ਹੁਣ ਸਰਕਾਰ ਤੇ ਪ੍ਰਸ਼ਾਸਨ ਦੇ ਲਈ ਵੀ ਅਹਿਮ ਤੇ ਵੱਡੀ ਚੁਣੌਤੀ ਵਾਲੀ ਗੱਲ ਹੈ ਕਿ ਆਖਰ ਹੁਣ ਕਿਸਾਨਾਂ ਨੂੰ ਕਦੋਂ ਤੱਕ ਤੇ ਕਿਵੇਂ ਰੋਕ ਪਾਣਗੇ, ਕਿਉਂਕਿ ਕਿਸਾਨ ਹੁਣ ਕਹਿੰਦੇ ਪਾਣੀ ਪੁਲਾਂ ਤੋਂ ਉੱਪਰ ਦੀ ਵਹਿਣ ਲੱਗ ਗਿਆ, ਹੁਣ ਅਸੀਂ ਪਿੱਛੇ ਨਹੀਂ ਮੁੜਾਂਗੇ। ਆਖਰ ਮਾਹੌਲ ਕੀ ਬਣਦਾ ਆਉਣ ਵਾਲੇ ਦਿਨਾਂ ਦੇ ਵਿੱਚ? ਕੀ ਦੁਬਾਰਾ ਤੋਂ ਮੋਰਚੇ ਲੱਗਣਗੇ? ਕੀ ਸੜਕਾਂ ਰੋਕੀਆਂ ਜਾਣਗੀਆਂ? ਕੀ ਬਾਰਡਰ ਰੋਕੇ ਜਾਣਗੇ? ਆਉਣ ਵਾਲਾ ਸਮਾਂ ਤੈਅ ਕਰੇਗਾ।